ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਸੀਂ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਪਿੰਡ ਮਲਕਪੁਰ ਦੇ ਵਿੱਚ ਪਹੁੰਚੇ ਹਾਂ। ਲੋੜਵੰਦ ਪਰਿਵਾਰ ਜਿਨ੍ਹਾਂ ਦਾ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਸੀ ਤੇ ਇੱਥੇ ਮਤਲਬ ਜਿਹੜੇ ਮਤਲਬ ਪ੍ਰਭਾਵਿਤ ਲੋਕ ਆ, ਉਹਨਾਂ ਦੀ ਇਹ ਮੰਗ ਸੀ ਵੀ ਸਾਨੂੰ ਨਾ ਸਰਕਾਰ ਨੇ ਮਦਦ ਕੀਤੀ ਆ ਤੇ ਨਾ ਮਤਲਬ ਇਹ ਆ ਵੀ ਮਦਦ ਕਿਸੇ ਹੋਰ ਐਨਜੀਓ ਨੇ ਕੀਤੀ ਆ। ਸਾਡੇ ਕੋਲ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਬੈਡਫੋਰਡ ਯੂਕੇ ਦੀ ਸੰਗਤ ਵੱਲੋਂ ਮਾਇਆ ਜਿਹੜੀ ਭੇਜੀ ਗਈ ਸੀ, ਉਹ ਅੱਜ ਅਸੀਂ ਇਹ ਲੋੜਵੰਦ ਪਰਿਵਾਰਾਂ ਨੂੰ ਵੰਡ ਰਹੇ ਹਾਂ। ਤੇ ਮੈਂ ਬੇਨਤੀ ਕਰੂੰਗਾ, ਮਨਜੀਤ, ਦਸ ਵਜੇ ਤੇਰੇ ਪਿੰਡ ਕੋਈ ਆਇਆ?
ਨਾ ਜੀ, ਨਾ ਕੋਈ ਸਰਕਾਰਾਂ ਨੇ ਕਹਿੰਦੇ।
ਹਾਂਜੀ, ਉੱਚੀ ਬੋਲ ਥੋੜਾ ਜਿਹਾ।
ਤੁਸੀਂ ਬਾਬਾ ਜੀ ਆਏ ਜੇ, ਤੁਸੀਂ ਦੇਣ ਦੇ।
ਕਿਸੇ ਸਰਕਾਰ ਨੇ ਕੋਈ ਮਦਦ ਕੀਤੀ?
ਸਰਕਾਰ ਨੇ ਨਹੀਂ ਮਦਦ ਕੀਤੀ।
ਕੋਈ ਹੋਰ ਬੰਦਾ ਆਇਆ?
ਨਹੀਂ ਜੀ।
ਕੀ ਤੁਹਾਡੇ ਮਕਾਨਾਂ ਦਾ ਨੁਕਸਾਨ ਕੀ ਹੋਇਆ?
ਕੋਠਾ
ਕੋਠੇ ਦੇ ਗਿਰ ਕੇ ਲੀੜਾ ਕੱਪੜਾ ਖਰਾਬ ਹੋ ਗਿਆ ਸਾਰਾ ਕੁਝ, ਲੜਾਈ ਉਹ ਵੀ ਖੜਾ ਬੇਕਾਰ ਹੋ ਗਿਆ।
ਇਹਨਾਂ ਦਾ ਮਕਾਨਾਂ ਦਾ ਨੁਕਸਾਨ ਹੋ ਗਿਆ ਜੀ ਤੇ ਇਸ ਵੇਲੇ ਬਾਹਰ ਇਹ ਤੰਬੂ ਲਾ ਕੇ ਮਤਲਬ ਬਾਹਰ ਬੈਠੇ ਆ।
ਨੁਕਸਾਨ ਹੋ ਗਿਆ।
ਐਦਾਂ ਦੀ ਸਰਦੀ ਆ ਜਿਹੜੀ ਜੋਰਾਂ ਤੇ ਆ, ਜਿਹਦੇ ਨਾਲ ਮਤਲਬ ਇਹ ਆ ਵੀ ਹਰ ਬੰਦਾ ਜਿਹੜਾ ਮਤਲਬ ਇਹ ਆ ਉਹ ਠਰ ਰਿਹਾ। ਇਹ ਵਿਚਾਰੇ ਤੰਬੂ ਲਾ ਕੇ ਆਪਣਾ ਗੁਜ਼ਾਰਾ ਕਰ ਰਹੇ ਆ। ਤੇ ਅਸੀਂ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਗੁਰੂ ਗੋਬਿੰਦ ਗੋਬਿੰਦ ਸਿੰਘ ਬੈਡਫੋਰਡ ਯੂਕੇ ਦੀ ਸੰਗਤ ਵੱਲੋਂ ਜੋ ਮਾਇਆ ਭੇਜੀ ਸੀਗੀ, ਉਹ ਅੱਜ ਇਹਨਾਂ ਨੂੰ ਤਕਸੀਮ ਕਰਦੇ ਆ ਤੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਇਹਨਾਂ ਦੀ ਮਦਦ ਕਰਾਂਗੇ। ਧੰਨਵਾਦ ਜੀ। ਹੋਰ
ਆ ਬੀਬੀ ਕਰਾ ਕੇ ਜੀ।
ਹਾਂਜੀ, ਗੱਲ
ਸਰਕਾਰ ਆਏ, ਸਾਨੂੰ ਕਿਸੇ ਸਰਕਾਰ ਵੱਲੋਂ ਨਹੀਂ ਪੈਸੇ ਲਾਇਆ, ਕਿਸੇ ਵੱਲੋਂ ਨਹੀਂ। ਇਹ ਵੀਰ ਜੀ ਆਏ, ਇਹਨਾਂ ਸਾਨੂੰ ਆਣ ਕੇ ਸਾਡੀ ਮਦਦ ਕੀਤੀ। ਅਸੀਂ ਤੰਬੂ ਦੇ ਵਿੱਚ ਬੈਠੇ ਆ, ਬਾਹਰ ਬੈਠੇ ਆ, ਸਾਡੇ ਉੱਤੇ ਸੱਤ ਵੀ ਨਹੀਂ ਹੈਗੀ ਤੇ ਆਪਾਂ ਬਾਹਰ ਬੈਠੇ। ਸਾਡੀ ਇਹਨਾਂ ਵੀਰਾਂ ਨੇ ਆਣ ਕੇ ਮਦਦ ਕੀਤੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅਸੀਂ ਇਹ ਬੈਡਫੋਰਡ ਸੰਗਤ ਵੱਲੋਂ ਜਿਹੜਾ ਮਾਇਆ ਭੇਜੀ ਗਈ ਆ, ਰੋਟਰੀ ਕਲੱਬ ਬੰਗਾ ਗਰੀਨ ਨੂੰ ਕੱਲੇ ਕੱਲੇ ਪਰਿਵਾਰ ਨੂੰ ਦਸ ਦਸ ਹਜ਼ਾਰ ਰੁਪਈਆ ਜਿਹੜਾ ਅੱਜ ਦੇ ਕੇ ਜਾ ਰਹੇ ਆ। ਤੇ ਉਹ ਤੋਂ ਬਾਅਦ ਅਸੀਂ ਇਹਨਾਂ ਨਾਲ ਇੱਕ ਵਾਅਦਾ ਕੀਤਾ ਆ ਵੀ ਇਹ ਜਿਹੜੇ ਪੈਸੇ ਤੁਹਾਨੂੰ ਦਿੱਤੇ ਆ, ਤੁਸੀਂ ਆਪਣੇ ਮਕਾਨਾਂ ਦੀ ਉਸਾਰੀ ਕਰੋ। ਉਸ ਤੋਂ ਬਾਅਦ ਅਸੀਂ ਦੁਬਾਰਾ ਵਿਜ਼ਿਟ ਕਰਾਂਗੇ। ਅਗਰ ਜੇ ਲੋੜ ਅਸੀਂ ਸਮਝੀ, ਜਿਹੜੇ ਬੰਦੇ ਮ- ਮੰਨ ਲਓ ਕਹਿੰਦੇ, ਆਪਾਂ ਇਹਨਾਂ ਦਾ ਮਕਾਨ ਜਿਹੜਾ ਧੋਰੇ ਇਹਨਾਂ ਦੀ ਛੱਤ ਤੱਕ ਪਹੁੰਚਾਵਾਂਗੇ। ਉਹਦੇ ਲਈ ਸਾਡੀ ਇਹਨਾਂ ਦੇ ਨਾਲ ਵਚਨਬੱਧਤਾ ਹੈ।
ਅੱਜ ਅਸੀਂ ਆਏ ਜੀ ਦਰਿਆਪੁਰ ਬੂਸਾ, ਸਰਦਾਰ ਰਣਜੀਤ ਸਿੰਘ ਹੁਣਾਂ ਦੇ ਘਰ, ਜਿਨ੍ਹਾਂ ਦਾ ਬਾਰਿਸ਼ ਦੇ ਨਾਲ ਮਕਾਨਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ ਤੇ ਅਸੀਂ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਬੈਡਫੋਰਡ ਯੂਕੇ ਦੀ ਸੰਗਤਾਂ ਨੂੰ ਜਿਹੜੀ ਮਾਇਆ ਆਈ ਸੀਗੀ, ਉਹਦੀ ਰਾਸ਼ੀ ਜਿਹੜੀ ਤਕਸੀਮ ਕਰਨ ਆਏ ਆ। ਤੇ ਮੈਂ ਬੇਨਤੀ ਕਰਦਾ ਰਣਜੀਤ ਸਿੰਘ ਜੀ ਤੇ ਕੋਈ ਤੁਸੀਂ ਸ਼ਬਦ ਬੋਲੋ, ਕੀ ਨੁਕਸਾਨ ਤੁਹਾਡਾ ਹੋਇਆ ਦੱਸਿਓ ਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ- ਸ੍ਰੀ ਗੁਰੂ ਗੁਰਦੁਆਰਾ ਸਾਹਿਬ ਅ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਯੂਕੇ ਤੋਂ, ਬੈਡਫੋਰਡ ਯੂਕੇ ਤੋਂ ਸੰਗਤ ਅ, ਸੇਵਾ ਆਈ ਹੈ। ਮੈਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ।
ਠੀਕ ਹੈ ਜੀ।
ਮਦਦ ਸਾਡੀ ਇਸ ਤਰ੍ਹਾਂ ਕਰ ਦਿੰਦੇ ਨੇ ਭੈਣ ਭਰਾ ਹੁੰਦੇ ਬੰਦੇ ਕਹਿੰਦੇ ਮਾਤਾ ਪੂਰੀ ਹੋ ਗਈ, ਅਟੈਕ ਹੋ ਗਿਆ ਸੀ।
ਗਾਹਾਂ ਜਾ।
ਤੇ ਸਾਧ ਸੰਗਤ, ਅਸੀਂ ਅੱਜ ਮਲਕਪੁਰ ਖਹਿਰਾ, ਇਹ ਰਮਦਾਸਪੁਰ ਤਹਿਸੀਲ ਅਜਨਾਲਾ, ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਇੱਥੇ ਅਸੀਂ ਪਹੁੰਚੇ ਹਾਂ। ਸਾਡੇ ਕੋਲ ਜਿਹੜੀ ਮਾਇਆ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਬੈਡਫੋਰਡ ਯੂਕੇ ਦੀ ਸੰਗਤਾਂ ਨੇ ਇਕੱਤਰ ਕਰਕੇ ਭੇਜੀ ਸੀ, ਅੱਜ ਇਹ ਮਨਜੀਤ ਦਾ ਜਿਹੜਾ ਪਰਿਵਾਰ ਆ, ਮਤਲਬ ਜਿਹਦਾ ਮਕਾਨ ਜਿਹੜਾ ਇਹ ਭਾਰੀ ਬਾਰਿਸ਼ ਨਾਲ ਡਿੱਗ ਪਿਆ ਸੀ, ਜਿਹਦੀ ਕਿਸੇ ਨੇ ਨਾ ਸਰਕਾਰ ਨੇ ਕੋਈ ਖਬਰ ਪੁੱਛੀ ਆ ਤੇ ਨਾ ਕੋਈ ਹੋਰ ਮਤਲਬ ਐਨਜੀਓ ਸੰਸਥਾ ਇਹਨਾਂ ਦੇ ਕੋਲ ਪਹੁੰਚੀ ਆ। ਤੇ ਅਸੀਂ ਅੱਜ ਇਹਨਾਂ ਦਾ ਮਕਾਨ ਦੇਖ ਕੇ ਮਤਲਬ ਇਹਦੀ ਕੁਝ ਮਦਦ ਕਰਨ ਦਾ ਜਿਹੜਾ ਮਨ ਬਣਾ ਰਹੇ ਆ ਤੇ ਬਾਕੀ ਹੋਰ ਵੀ ਅਸੀਂ ਇਸ ਪਿੰਡ ਦੇ ਵਿੱਚ ਸਰਵੇ ਕਰਨ ਜਾ ਰਹੇ ਹਾਂ। ਧੰਨਵਾਦ।